ਪਰਮ ਸਨਮਾਨ ਸਤਿਕਾਰਯੋਗ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਗਰੀਬ ਨਵਾਜ ਦਾਤਾਰ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਅੰਦਰ ਸੁਭਾਇਮਾਨ ਸਜ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਬੜੇ ਪਿਆਰ ਸਤਿਕਾਰ ਸਹਿਤ ਤੁਸੀਂ ਸਤਿਗੁਰਾਂ ਦੇ ਚਰਨਾਂ ਵਿੱਚ ਸੁਸ਼ੋਭਿਤ ਹੋ। ਗੁਰ ਚਰਨਾਂ ਵਿੱਚ ਆਪਣੀਆਂ ਹਾਜ਼ਰੀਆਂ ਲਵਾਉਂਦਿਆਂ ਹੋਇਆਂ ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰ ਰਹੇ ਹੋ। ਆਪ ਜੀ ਨੇ ਬੜੇ ਪਿਆਰ ਨਾਲ ਪਾਵਨ ਸ਼ਬਦ ਦਾ ਪਾਠ ਹੁਣੇ ਸੁਣਿਆ, ਜੋ ਅਸੀਂ ਅੱਜ ਦੇ ਇਹਨਾਂ ਦੀਵਾਨਾਂ ਵਿੱਚ ਵਿਚਾਰਨਾ ਹੈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਬਚਨ ਹੈ। ਸਤਿਗੁਰੂ ਜੀ ਅੱਜ ਸਾਡੇ ਤੇ ਕੀ ਕਿਰਪਾ ਬਖਸ਼ਿਸ਼ ਵਰਤਾ ਰਹੇ ਨੇ ਇਸ ਸ਼ਬਦ ਦੇ ਜ਼ਰੀਏ, ਉਹ ਅੱਜ ਸਮਝਣ ਦਾ ਯਤਨ ਕਰਾਂਗੇ। ਸੋ ਆਪ ਜਿਤਨੇ ਵੀ ਗੁਰਮੁਖ ਪਿਆਰੇ ਜੁੜੇ ਹੋ, ਆਓ ਸਾਰੇ ਸਤਿਗੁਰਾਂ ਦੇ ਚਰਨਾਂ ਵਿੱਚ ਝੁਕਾਈਏ ਸੀਸ। ਬਹੁਤ ਹੀ ਅਕੀਦੇ ਸਦਕਾ ਪਿਆਰ ਅਦਬ ਸਹਿਤ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਫੇਰ ਕਰੋ ਕਿਰਪਾ, ਉਚਾਰਨ ਕਰੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਗੁਰੂ ਜੀ ਦਾ ਪਾਵਨ ਬਚਨ ਹੈ। ਆਸਾ ਮਹੱਲਾ ਪੰਜਵਾਂ, ਰਾਗ ਆਸਾ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਇਹ ਬਚਨ ਉਚਾਰਨ ਕਰ ਰਹੇ ਨੇ। ਸਤਿਗੁਰੂ ਜੀ ਨੇ ਅੱਜ ਗੱਲ ਕੀਤੀ ਹੈ ਇੱਕ ਸੇਵਕ ਦੀ, ਇੱਕ ਚਾਕਰ ਦੀ, ਜੋ ਆਪਣੇ ਮਾਲਕ ਦੇ ਚਰਨਾਂ ਵਿੱਚ ਰਹਿ ਕੇ, ਉਹਦੀ ਚਰਨ ਸ਼ਰਨ ਵਿੱਚ ਰਹਿ ਕੇ ਸੇਵਾ ਨੂੰ ਨਿਭਾਉਂਦਾ ਹੈ, ਚਾਕਰੀ ਕਰਦਾ ਹੈ। ਮਹਾਰਾਜ ਆਖਦੇ ਆ, ਚਾਕਰ ਵੀ ਕਈ ਤਰ੍ਹਾਂ ਦੇ ਹੁੰਦੇ ਆ ਤੇ ਮਾਲਕ ਵੀ ਕਈ ਤਰ੍ਹਾਂ ਦੇ ਹੁੰਦੇ ਆ।
ਨਾ ਚਾਕਰ ਇੱਕੋ ਤਰ੍ਹਾਂ ਦਾ ਹੁੰਦਾ ਹੈ ਤੇ ਨਾ ਮਾਲਕ ਇੱਕੋ ਤਰ੍ਹਾਂ ਦਾ ਹੁੰਦਾ ਹੈ। ਜੇ ਚਾਕਰ ਦਾ ਸੁਭਾਅ ਵੱਖ-ਵੱਖ ਹੈ ਤੇ ਮਾਲਕਾਂ ਦਾ ਸੁਭਾਅ ਵੀ ਵੱਖ-ਵੱਖ ਹੈ। ਹਰ ਮਾਲਕ ਦੀ ਆਪਣੀ ਖੂਬੀ ਹੈ, ਹਰ ਮਾਲਕ ਦੇ ਆਪਣੇ ਗੁਣ ਨੇ। ਉਸੇ ਤਰ੍ਹਾਂ ਜਿਹੜਾ ਚਾਕਰ ਆਪਣੇ ਮਾਲਕ ਦੇ ਕੋਲ ਰਹਿ ਕੇ ਚਾਕਰੀ ਕਰਦਾ ਹੈ, ਸੇਵਾ ਕਰਦਾ ਹੈ, ਹਰ ਇੱਕ ਚਾਕਰ ਦੀਆਂ ਕੁਆਲਟੀਆਂ ਹੀ ਵੱਖ-ਵੱਖ ਨੇ। ਸਤਿਗੁਰੂ ਜੀ ਆਖਦੇ ਆ, ਜਾ ਕਾ ਠਾਕੁਰ ਤੂੰ ਹੀ ਪ੍ਰਭ। ਠਾਕੁਰ ਦਾ ਅਰਥ ਹੈ ਮਾਲਕ। ਕਿ ਹੇ ਸੱਚੇ ਪਾਤਸ਼ਾਹ ਜੀ, ਜਿਸ ਚਾਕਰ ਨੂੰ ਤੁਹਾਡੇ ਵਰਗਾ ਮਾਲਕ ਮਿਲ ਗਿਆ ਨਾ, ਜਿਸ ਚਾਕਰ ਦੇ ਤੁਸੀਂ ਮਾਲਕ ਬਣ ਗਏ, ਕਿਉਂਕਿ ਤੁਸੀਂ ਤੇ ਖੁਦ ਪ੍ਰਭੂ ਹੋ, ਤੁਸੀਂ ਤੇ ਰੱਬ ਹੋ, ਤੁਹਾਡੇ ਤੋਂ ਵੱਡੀ ਸਮਰੱਥਾ ਤੇ ਦੁਨੀਆ ਵਿੱਚ ਕਿਸੇ ਦੀ ਨਹੀਂ ਨਾ। ਜਾ ਕਾ ਠਾਕੁਰ ਤੂੰ ਹੀ ਪ੍ਰਭ, ਤਾ ਕੇ ਵੱਡ ਭਾਗਾ। ਮੈਂ ਸੋਚਦਾ ਉਹ ਸਭ ਤੋਂ ਵੱਡਿਆਂ ਭਾਗਾਂ ਵਾਲਾ ਬੰਦਾ ਹੈ ਜਿਹੜਾ ਚਾਕਰ ਤੁਹਾਡੇ ਚਰਨਾਂ ਵਿੱਚ ਰਹਿ ਕੇ ਤੁਹਾਡੀ ਚਾਕਰੀ ਵਿੱਚ ਲੱਗ ਗਿਆ, ਜਿਹਦੇ ਮਾਲਕ ਤੁਸੀਂ ਬਣ ਗਏ ਹੋ। ਜਾ ਕਾ ਠਾਕੁਰ ਤੂੰ ਹੀ ਪ੍ਰਭ, ਜਿਹਦੇ ਠਾਕੁਰ ਪ੍ਰਭੂ ਜੀ ਤੁਸੀਂ ਹੋ, ਤਾ ਕੇ ਵੱਡ ਭਾਗਾ। ਉਹ ਮਹਾਰਾਜ ਬਹੁਤ ਵੱਡਿਆਂ ਭਾਗਾਂ ਵਾਲਾ ਸ਼ਖਸ ਹੈ, ਕਿਉਂਕਿ ਉਹ ਸੁਹੇਲਾ ਸਦ ਸੁਖੀ, ਉਹ ਹੁਣ ਹਮੇਸ਼ਾ ਸੁਖੀ ਰਹੇਗਾ। ਉਹਨੂੰ ਹੁਣ ਕਿਸੇ ਤਰ੍ਹਾਂ ਦੇ ਦੁੱਖ ਦੀ, ਕੋਈ ਚਿੰਤਾ ਤੇ ਫਿਕਰ ਦੀ ਜ਼ਰੂਰਤ ਨਹੀਂ ਹੈ। ਸੁਹੇਲੇ ਦਾ ਅਰਥ ਹੁੰਦਾ ਹੈ ਸੁਖੀ ਰਹਿਣਾ, ਆਰਾਮ ਨਾਲ ਰਹਿਣਾ। ਉਹ ਸੁਹੇਲਾ ਸਦ ਸੁਖੀ, ਸਦ ਦਾ ਅਰਥ ਹੈ ਸਦਾ, ਉਹ ਹਮੇਸ਼ਾ ਸੁਖੀ ਰਹਿੰਦਾ ਹੈ ਤੇ ਉਹਦੇ ਜੀਵਨ ਵਿੱਚੋਂ ਸਭ ਭਰਮ ਭਉ ਭਾਗਾ। ਉਸ ਚਾਕਰ ਦੇ ਜੀਵਨ ਚੋਂ ਹਰ ਤਰ੍ਹਾਂ ਦਾ ਭਰਮ, ਹਰ ਤਰ੍ਹਾਂ ਦੀ ਦੁਬਿਧਾ ਤੇ ਮੌਤ ਦਾ, ਜਨਮ ਮਰਨ ਦਾ ਡਰ ਬਿਲਕੁਲ ਹੀ ਮੁੱਕ ਜਾਂਦਾ ਹੈ। ਮਹਾਰਾਜ ਆਖਦੇ ਆ, ਸਤਿਗੁਰੂ ਜੀ, ਜਿਹੜਾ ਐਸਾ ਚਾਕਰ ਹੈ ਨਾ, ਉਹਦੇ ਵੱਡੇ ਭਾਗ ਇੰਨੇ ਕੁ ਜਾਗ ਗਏ ਆ ਤੇ ਸੱਚੇ ਪਾਤਸ਼ਾਹ ਜੀ, ਕਿਉਂਕਿ ਤੁਹਾਡੇ ਵਰਗਾ ਮਾਲਕ ਮਿਲ ਜਾਣਾ ਬੜੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਚਲੋ ਭਾਗ ਤੇ ਬੰਦੇ ਦੇ ਹੁੰਦੇ ਨੇ, ਪਰ ਤੁਹਾਡੇ ਵਰਗਾ ਠਾਕੁਰ ਮਿਲਣਾ, ਸਭ ਤੋਂ ਪਹਿਲਾਂ ਉਸ ਬੰਦੇ ਬਾਰੇ ਇਹ ਸੋਚਿਆ ਜਾਂਦਾ ਵੀ ਉਹਨੇ ਪਤਾ ਨਹੀਂ ਕਿੱਥੇ ਬਹਿ ਕੇ ਕੋਈ ਐਸਾ ਕਰਮ ਕੀਤਾ ਹੋਣਾ ਹੈ ਜਿਸ ਕਰਮ ਕਰਕੇ ਤੁਹਾਡੇ ਵਰਗਾ ਠਾਕੁਰ ਉਹਨੂੰ ਦੁਨੀਆ ਤੇ ਮਿਲ ਗਿਆ। ਸਾਧ ਸੰਗਤ ਜੀ, ਮਾਲਕ ਮਿਲੇ, ਗੁਰੂ ਮਿਲੇ, ਜੇ ਅਧੂਰਾ ਗੁਰੂ ਮਿਲ ਜਾਏ, ਅਧੂਰਾ ਮਾਲਕ ਮਿਲ ਜਾਏ, ਯਾਦ ਰੱਖੋ ਚਾਕਰ ਤੇ ਚੇਲਾ ਦੋਵੇਂ ਹੀ ਖੁਆਰ ਹੋ ਜਾਂਦੇ। ਜੇ ਮਾਲਕ ਵੀ ਅਧੂਰਾ ਹੋਵੇ ਤੇ ਗੁਰੂ ਵੀ ਅਧੂਰਾ ਹੋਵੇ, ਆਪਣੇ ਗੁਰੂ ਦੀ ਮੁਰੀਦਗੀ ਕਰਨ ਵਾਲੇ, ਠਾਕੁਰ ਦੀ ਚਾਕਰੀ ਕਰਨ ਵਾਲੇ ਦੋਵੇਂ ਆਪਣੇ ਜੀਵਨ ਦਾ ਕੀਮਤੀ ਸਮਾਂ ਬਰਬਾਦ ਕਰ ਦਿੰਦੇ ਆ। ਉਹਨਾਂ ਨੂੰ ਜੀਵਨ ਵਿੱਚ ਕੁਝ ਪ੍ਰਾਪਤ ਨਹੀਂ ਹੁੰਦਾ। ਮਹਾਰਾਜ ਆਖਦੇ ਇਸ ਕਰਕੇ ਜੇ ਰੱਬ ਵਰਗਾ ਹੀ ਮਾਲਕ ਮਿਲ ਜਾਏ ਭਾਈ, ਫਿਰ ਤੇ ਉਸ ਬੰਦੇ ਦੇ ਕਹਿਣੇ ਕੀ ਨੇ, ਉਸ ਸ਼ਖਸ ਬਾਰੇ ਵਿੱਚ ਕੁਝ ਵੀ ਨਹੀਂ ਆਖਿਆ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਤਾਂ ਕਹਿੰਦੇ ਅੱਜ ਕਿ ਜਿਹਨੂੰ ਇਹ ਚਾਕਰੀ ਮਿਲ ਗਈ, ਹੁਣ ਜਿਹੜਾ ਇਹ ਚਾਕਰ ਸਦਾ ਸੁਹੇਲਾ ਹੋ ਗਿਆ, ਸਦਾ ਸੁਖੀ ਹੋ ਗਿਆ, ਪਰ ਯਾਦ ਰੱਖਿਓ ਰੱਬ ਵਰਗਾ ਜਦੋਂ ਠਾਕੁਰ ਮਿਲਦਾ ਹੈ ਨਾ, ਉਹਦੀ ਚਾਕਰੀ ਕਰਨੀ ਫਿਰ ਓਨੀ ਹੀ ਬਾਰੀਕੀ ਨਾਲ ਕਰਨੀ ਪੈਂਦੀ ਹੈ, ਉਹਦੀ ਚਾਕਰੀ ਓਨੀ ਹੀ ਔਖੀ ਹੁੰਦੀ ਹੈ। ਤੁਸੀਂ ਆਸਾ ਜੀ ਦੀ ਵਾਰ ਸੁਣਦੇ ਹੋ, ਪੜ੍ਹਦੇ ਹੋ ਨਾ, ਆਸਾ ਜੀ ਦੀ ਵਾਰ ਵਿੱਚ ਚਾਕਰ ਦੀ ਗੱਲ ਕੀਤੀ ਗਈ ਹੈ। ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਆ, ਚਾਕਰ ਲੱਗੈ ਚਾਕਰੀ, ਨਾਲੇ ਗਾਰਬਵਾਦ, ਗੱਲਾਂ ਕਰੇ ਘਨੇਰੀਆਂ, ਖਸਮ ਨਾ ਪਾਵੈ ਸਾਧ। ਖਸਮ ਦਾ ਅਰਥ ਮਾਲਕ ਹੈ। ਸਤਿਗੁਰੂ ਜੀ ਆਖਦੇ ਜਿਹੜਾ ਚਾਕਰ ਆਪਣੇ ਖਸਮ ਦੀ ਚਾਕਰੀ ਕਰਦਾ ਪਿਆ ਨਾ, ਨਾਲੇ ਤੇ ਸੇਵਾ ਕਰਦਾ, ਚਾਕਰੀ ਕਰਦਾ, ਮਜ਼ਦੂਰੀ ਕਰਦਾ, ਤੇ ਨਾਲੇ ਹਉਮੈ ਨਾਲ ਭਰਿਆ ਪਿਆ, ਨਾਲੇ ਹੰਕਾਰ ਹੈ ਉਹਨੂੰ। ਮਹਾਰਾਜ ਆਖਦੇ ਆ ਜਿਹੜਾ ਚਾਕਰ ਹਉਮੈ ਵਿੱਚ ਆ ਕੇ ਚਾਕਰੀ ਨੂੰ ਕਰਦਾ ਪਿਆ ਨਾ, ਸਤਿਗੁਰੂ ਜੀ ਆਖਦੇ ਆ ਉਹਨੂੰ ਆਪਣੇ ਕੰਮ ਦਾ ਸਵਾਦ ਨਹੀਂ ਆਉਣਾ, ਕਿਉਂਕਿ ਜਿਹੜੀ ਹਉਮੈ ਉਹ ਚੁੱਕੀ ਫਿਰਦਾ ਨਾ, ਉਹਨੇ ਉਹਦਾ ਸਾਰਾ ਸਵਾਦ ਹੀ ਖਰਾਬ ਕਰ ਦੇਣਾ। ਕਿਉਂਕਿ ਹਉਮੈ ਇੱਕ ਤਰ੍ਹਾਂ ਦੀ ਜ਼ਹਿਰ ਹੈ, ਇਹ ਵਿਸ਼ ਦਾ ਕੰਮ ਕਰਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ ਚਾਕਰ ਹੋਵੇ ਤੇ ਹਉਮੈ ਦਾ ਤੇ ਲਾਗੇ ਨਾਮ ਹੀ ਨਹੀਂ ਆਉਣਾ ਚਾਹੀਦਾ, ਕਿਉਂਕਿ ਚਾਕਰ ਆਪਣੇ ਮਾਲਕ ਦੀ ਚਾਕਰੀ ਕਰਦਾ ਹੈ ਤੇ ਉਹਨੂੰ ਮਾਲਕ ਦੀ ਅਧੀਨਗੀ ਵਿੱਚ ਰਹਿ ਕੇ, ਨਿਮਰਤਾ ਵਿੱਚ ਰਹਿ ਕੇ ਹਮੇਸ਼ਾ ਆਪਣੀ ਸੇਵਾ ਨੂੰ ਕਰਨਾ ਚਾਹੀਦਾ ਹੈ। ਇਹ ਸਤਿਗੁਰ ਦਾ ਇੱਕ ਬਚਨ ਹੈ, ਮਹਾਰਾਜ ਨੇ ਸਾਨੂੰ ਉੱਥੇ ਸਿਖਾਇਆ ਹੈ।
ਵੀ ਚਾਕਰੀ ਕਰੀਦੀ ਕਿਵੇਂ ਹੈ, ਸੇਵਾ ਮਾਲਕ ਦੀ ਕਰੀਦੀ ਕਿਵੇਂ ਹੈ। ਤੁਸੀਂ ਆ ਬਚਨ ਸਤਿਗੁਰੂ ਜੀ ਦਾ ਪੜ੍ਹਦੇ ਹੋ, ਹਸਤੀ ਸਿਰ ਜਿਉ ਅੰਕਸ ਹੈ, ਅਹਿਰਨ ਜਿਉ ਸਿਰ ਦੇ, ਮਨ ਤਨ ਆਗੈ ਰਾਖ ਕੇ ਊਬੀ ਸੇਵ ਕਰੇ। ਆ ਹੈ ਚਾਕਰੀ। ਜਿਹੜਾ ਕੋਈ ਐਵੇਂ ਸੇਵਾ ਨਿਭਾਉਂਦਾ ਨਾ ਆਪਣੇ ਮਾਲਕ ਦੀ ਕਿ ਮਨ ਤਨ ਆਗੈ ਰਾਖ ਕੇ, ਉਹਨੇ ਮਨ ਵੀ ਅਰਪਣ ਕਰ ਦਿੱਤਾ ਹੈ, ਤਨ ਵੀ ਅਰਪਣ ਕਰ ਦਿੱਤਾ ਹੈ ਕਿ ਸੱਚੇ ਪਾਤਸ਼ਾਹ ਬਸ ਤੇਰੇ ਦਰ ਤੇ ਆ, ਜੋ ਕੁਝ ਮਰਜ਼ੀ ਕਰਵਾ, ਤੇਰੀ ਸਮਰੱਥ ਹੈ, ਕਿਉਂਕਿ ਤੇਰੇ ਤੋਂ ਵੱਡਾ ਕੋਈ ਨਹੀਂ ਹੈ। ਉਸ ਮਾਲਕ ਦੀ ਅਧੀਨਗੀ ਵਿੱਚ ਤੁਰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਆਖਦੇ ਆ, ਜਿਵੇਂ ਇੱਕ ਵੱਡੇ ਆਕਾਰ ਦਾ ਹਾਥੀ ਉਹ ਮਹਾਵਤ ਦੇ ਕੁੰਡੇ ਦੇ ਅਧੀਨ ਤੁਰਦਾ ਹਮੇਸ਼ਾ, ਕੁੰਡੇ ਤੋਂ ਪਾਸੇ ਜਾਂਦੇ ਨਹੀਂ ਉਹ। ਹੈ ਛੋਟਾ ਜਿਹਾ ਟੁਕੜਾ ਹਨਾ ਲੋਹੇ ਦਾ, ਪਰ ਐਡਾ ਵੱਡਾ ਹਾਥੀ ਉਹਦੇ ਅਧੀਨ ਹੋ ਜਾਂਦਾ। ਸਤਿਗੁਰੂ ਜੀ ਆਖਦੇ ਆ, ਜਿਵੇਂ ਹਾਥੀ ਕੁੰਡੇ ਦੇ ਅੱਗੇ ਹਮੇਸ਼ਾ ਝੁਕਿਆ ਰਹਿੰਦਾ ਹੈ ਨਾ, ਤੂੰ ਵੀ ਆਪਣੇ ਮਾਲਕ ਦੇ ਅੱਗੇ ਨਿਮਰਤਾ ਨਾਲ ਝੁਕ ਕੇ ਸੇਵਾ ਕਰਦਾ ਰਹਿ, ਕਦੀ ਹਉਮੈ ਨਾ ਕਰ ਬੈਠੀ ਆਪਣੀ ਸੇਵਾ ਦੀ। ਸਤਿਗੁਰੂ ਜੀ ਨੇ ਬਚਨ ਕਿਹਾ, ਮੈਂ ਰਿਪੀਟ ਕਰਦਾ, ਮਹਾਰਾਜ ਕਹਿਣ ਲੱਗੇ ਹਸਤੀ ਸਿਰ ਜਿਉ ਅੰਕਸ ਹੈ, ਹਨਾ, ਅੰਕਸ ਦਾ ਅਰਥ ਕੁੰਡਾ ਹੁੰਦਾ ਹੈ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਨ ਜਿਉ ਸਿਰ ਦੇ, ਮਨ ਤਨ ਆਗੈ ਰਾਖ ਕੇ ਊਬੀ ਸੇਵ ਕਰੇ। ਤੇ ਨਾਲ ਕਹਿ ਦਿੱਤਾ, ਇਉ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾ ਲੇ। ਜੇ ਕੋਈ ਗੁਰਮੁਖ ਇਹੋ ਜਿਹੀ ਚਾਕਰੀ ਕਰਨੀ ਸ਼ੁਰੂ ਕਰ ਦਵੇ ਨਾ, ਮਹਾਰਾਜ ਆਖਦੇ ਆ, ਦੁਨੀਆ ਦੇ ਸੁੱਖ ਤੇ ਇੱਕ ਪਾਸੇ ਰਹਿ ਗਏ, ਪਰਮਾਤਮਾ ਇਸ ਸਾਰੇ ਸੰਸਾਰ ਦੀ ਬਾਦਸ਼ਾਹਤ ਵੀ ਉਹਦੇ ਚਰਨਾਂ ਵਿੱਚ ਰੱਖ ਦਿੰਦਾ। ਉਹ ਚਾਕਰ ਨੂੰ ਵੀ ਮਾਲਕ ਬਣਾ ਦਿੰਦਾ ਜੀ। ਜੇ ਪਰਮਾਤਮਾ ਰਹਿਮਤ ਬਖਸ਼ਿਸ਼ ਦੇ ਘਰ ਵਿੱਚ ਆ ਕੇ ਚਾਕਰ ਦੀ ਚਾਕਰੀ ਤੇ ਖੁਸ਼ ਹੋ ਜਾਏ। ਮਹਾਰਾਜ ਸੱਚੇ ਪਾਤਸ਼ਾਹ ਅੱਜ ਸਾਨੂੰ ਇਹ ਸਮਝਾ ਰਹੇ ਆ ਕਿ ਚਾਕਰੀ ਕਰਨੀ ਹੈ, ਜੇ ਤੂੰ ਸਦਾ ਸੁਖੀ ਰਹਿਣਾ ਚਾਹੁੰਦਾ, ਸੁਹੇਲਾ ਰਹਿਣਾ ਚਾਹੁੰਦਾ, ਤੇ ਯਾਦ ਰੱਖੀ ਨਿਮਰਤਾ ਨਾਲ ਚਾਕਰੀ ਨਿਭਾਉਣੀ ਹੈ ਤਾਂ ਤੈਨੂੰ ਭਾਗ ਲੱਗਣਗੇ। ਜਾ ਕਾ ਠਾਕੁਰ ਤੂੰ ਹੀ ਪ੍ਰਭ ਤਾਕੇ ਵੱਡ ਭਾਗਾ, ਉਹ ਸੁਹੇਲਾ ਸਦ ਸੁਖੀ ਸਭ ਭਰਮ ਭਉ ਭਾਗਾ। ਰੱਬ ਵਰਗਾ ਮਾਲਕ ਮਿਲ ਜਾਏ ਤੇ ਭਰਮ ਤੇ ਉੱਥੇ ਰਹਿੰਦੀ ਨਹੀਂ, ਹਨਾ। ਅੱਜ ਭਗਤ ਰਵਿਦਾਸ ਸਾਹਿਬ ਜੀ ਦਾ ਜੋ ਸਾਨੂੰ ਹੁਕਮਨਾਮਾ ਪ੍ਰਾਪਤ ਹੋਇਆ, ਉਹਦੇ ਵਿੱਚ ਵੀ ਉਹ ਇਹੀ ਸਮਝਾਉਂਦੇ ਆ ਵੀ ਚਾਕਰ ਕਿਹੋ ਜਿਹਾ ਬਣਨਾ ਚਾਹੀਦਾ ਨਾ, ਸੇਵਕ ਕਿਹੋ ਜਿਹਾ ਹੋਣਾ ਚਾਹੀਦਾ। ਉਹਦੇ 'ਚ ਮੈਂ ਤੇ ਬਿਲਕੁਲ ਨਹੀਂ ਹੋਣੀ ਚਾਹੀਦੀ ਨਾ। ਉਹ ਇਹ ਕਵੇ ਕਿ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ।
ਅਨਲ ਅਗਮ ਜੈਸੇ ਲਹਿਰ ਮੈਂ ਓਦਦ, ਜਲ ਕੇਵਲ ਜਲ ਮਾਹੀ। ਆ ਹੈ ਚਾਕਰ ਦੀ ਨਿਸ਼ਾਨੀ। ਫਿਰ ਅੱਗੇ ਆਖਦੇ ਆ ਮਾਤ ਸਤਿਗੁਰੂ ਜੀ ਐਵੇਂ ਦੀ ਚਾਕਰੀ ਕਰਨੀ ਮੈਨੂੰ ਆ ਗਈ ਨਾ, ਮਾਧਵੇ ਕਿਆ ਕਹੀਐ ਭ੍ਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਜਦੋਂ ਸਤਿਗੁਰੂ ਵਰਗਾ ਮਾਲਕ ਮਿਲ ਜਾਏ ਨਾ ਜੀ, ਫਿਰ ਆ ਭਰਮ ਨਹੀਂ ਰਹਿੰਦੇ ਬਿਲਕੁਲ ਵੀ, ਸਭ ਭਰਮ ਭੁਲੇਖੇ ਸਭ ਮਿਟ ਜਾਂਦੇ ਆ, ਕਿਉਂਕਿ ਉੱਥੇ ਬਿਲਕੁਲ ਬੰਦੇ ਦਾ ਮਨ ਬਿਲਕੁਲ ਫਲੈਟ ਹੋ ਜਾਂਦਾ ਹੈ, ਐਨ ਪੱਧਰਾ ਹੋ ਜਾਂਦਾ ਹੈ। ਰੰਚਕ ਮਾਤਰ ਵੀ ਗੁੰਜਾਇਸ਼ ਨਹੀਂ ਰਹਿੰਦੀ ਕਿਸੇ ਭਰਮ ਦੀ, ਕਿਸੇ ਭੁਲੇਖੇ ਦੀ ਨਾ। ਉੱਥੇ ਤੇ ਬਸ ਰੱਬ ਹੀ ਰੱਬ ਹੈ ਜੀ। ਉੱਥੇ ਬੰਦੇ ਨੂੰ ਆਪਣੀ ਹਸਤੀ ਹੀ ਨਜ਼ਰ ਨਹੀਂ ਆਉਂਦੀ, ਕਿਉਂਕਿ ਜਦੋਂ ਬੰਦੇ ਨੂੰ ਆਪਣੀ ਹਸਤੀ ਨਜ਼ਰ ਆਏਗੀ ਉਦੋਂ ਹਉਮੈ ਪੈਦਾ ਹੋਏਗੀ, ਉਦੋਂ ਹਉਮੈ ਪੈਦਾ ਹੁੰਦੀ ਕਿ ਮੈਂ ਕੁਝ ਹਾਂ, ਹਨਾ। ਇਹ ਚੀਜ਼ ਹਉਮੈ ਲਿਆਉਂਦਾ ਵੀ ਆਪਾਂ ਵੀ ਕੁਝ ਹਾਂ, ਆਪਾਂ ਨਾਲ ਇੰਨੀ ਸੇਵਾ ਹੈ, ਆਪਾਂ ਆਹ ਕਰਦੇ ਹਾਂ, ਉਹ ਕਰੀ ਜਾਂਦੇ ਹਾਂ। ਇਹ ਚੀਜ਼ ਅੰਦਰ ਮੈਂ ਪੈਦਾ ਕਰ ਦਿੰਦੀ ਹੈ। ਜਦੋਂ ਆਹ ਚੀਜ਼ ਬਿਲਕੁਲ ਖਤਮ ਹੋ ਗਈ ਨਾ, ਸੇਵਾ ਤੇ ਇਸ ਸਮੇਂ ਭਾਗ ਲੱਗਣੇ ਹੀ ਫਿਰ ਸ਼ੁਰੂ ਹੁੰਦੇ ਆ ਬੰਦੇ ਨੂੰ। ਮਹਾਰਾਜ ਸੱਚੇ ਪਾਤਸ਼ਾਹ ਕਹਿ ਰਹੇ ਆ ਵੀ ਇਹੋ ਜਿਹਾ ਚਾਕਰ ਬਣਨਾ ਤੂੰ। ਮਹਾਰਾਜ ਕਹਿਣ ਲੱਗੇ, ਹਮ ਚਾਕਰ ਗੋਬਿੰਦ ਕੇ, ਠਾਕੁਰ ਮੇਰਾ ਭਾਰਾ। ਮੈਂ ਚਾਕਰ ਆਪਣੇ ਗੋਬਿੰਦ ਦਾ ਹਾਂ, ਆਪਣੇ ਸਤਿਗੁਰੂ ਦਾ ਹਾਂ, ਤੇ ਜਿਹੜਾ ਮੇਰਾ ਠਾਕੁਰ ਹੈ, ਮੇਰਾ ਮਾਲਕ ਹੈ, ਕੋਈ ਆਮ ਨਹੀਂ, ਬੜਾ ਵੱਡਾ ਭਾਰਾ ਠਾਕੁਰ ਹੈ, ਬੜੀ ਵੱਡੀ ਸਮਰੱਥਾ ਵਾਲਾ ਹੈ। ਇਸ ਮਾਲਕ ਦਾ ਸਿੱਕਾ ਸਾਰੇ ਬ੍ਰਹਿਮੰਡ ਵਿੱਚ ਚੱਲਦਾ ਹੈ। ਇਹਦੇ ਹੁਕਮ ਨੂੰ ਕੋਈ ਟਾਲਣ ਦੀ ਜ਼ਰੂਰਤ ਨਹੀਂ ਕਰਦਾ ਮੇਰੇ ਮਾਲਕ ਦਾ। ਮੈਂ ਐਸੇ ਮਾਲਕ ਦੇ ਦਰ ਦੀ ਚਾਕਰੀ ਕਰਦਾ। ਤੇ ਮਹਾਰਾਜ ਆਖਦੇ, ਕਰਨ ਕਰਾਵਣ ਸਕਲ ਬਿਧ ਸੋ ਸਤਿਗੁਰੂ ਹਮਾਰਾ। ਉਹ ਕਰਨ ਕਰਾਵਣ ਵਾਲਾ ਹੈ ਹਰ ਤਰ੍ਹਾਂ ਦਾ ਕਾਰਜ, ਤੇ ਸਗਲ ਵਿਧੀ, ਹਰ ਇੱਕ ਵਿਧੀ ਨਾਲ, ਹਰ ਇੱਕ ਤਰੀਕੇ ਨਾਲ। ਭਾਵ ਉਸ ਮਾਲਕ ਦੇ ਅੱਗੇ ਕੋਈ ਐਸਾ ਕਾਰਜ ਨਹੀਂ ਹੈ, ਐਸਾ ਕੰਮ ਨਹੀਂ ਹੈ ਜਿਹੜਾ ਹੋ ਨਾ ਸਕੇ। ਉਹ ਸਭ ਕੁਝ ਕਰਨ ਕਰਾਵਣ ਦੀ ਸਮਰੱਥ ਹੈ। ਰਹਾਉ। ਫਿਰ ਕਹਿੰਦੇ ਆ, ਦੂਜਾ ਨਾਹੀ ਔਰ ਕੋ ਤਾ ਕਾ ਭਉ ਕਰੀਏ। ਮੇਰੇ ਮਾਲਕ ਤੋਂ ਵੱਡਾ ਦੁਨੀਆ ਤੇ ਕੋਈ ਨਹੀਂ ਜਿਹਦਾ ਮੈਂ ਡਰ ਰੱਖਾਂ ਮਨ ਵਿੱਚ। ਮੈਨੂੰ ਆਪਣੇ ਮਾਲਕ ਤੇ ਇੰਨਾ ਕੁ ਭਰੋਸਾ ਹੈ ਕਿ ਜੇ ਮੇਰਾ ਪਰਮਾਤਮਾ ਮੇਰੇ ਵੱਲ ਹੈ, ਮੈਨੂੰ ਦੁਨੀਆ ਦੀ ਕਿਸੇ ਵੀ ਤਾਕਤ ਦਾ ਕੋਈ ਡਰ ਨਹੀਂ ਹੈ। ਆਹੀ ਸਿੱਖਾਂ ਦੇ ਅੰਦਰ ਚੀਜ਼ ਆਪਣੇ ਸਤਿਗੁਰ ਦੇ ਪ੍ਰਤੀ ਪਿਆਰ ਪੈਦਾ ਕਰਦੀ ਹੈ, ਭਰੋਸਾ ਪੈਦਾ ਕਰਦੀ ਵੀ ਸਾਡੇ ਗੁਰੂ ਤੋਂ ਵੱਡਾ ਕੋਈ ਨਹੀਂ ਹੈ। ਤੇ ਇਹ ਹੋਣੀ ਚਾਹੀਦੀ ਹੈ, ਹਰ ਇੱਕ ਸਿੱਖ ਨੂੰ ਇਹ ਚੀਜ਼ ਦਾ ਮਾਣ ਹੋਣਾ ਚਾਹੀਦਾ ਹੈ, ਫਖਰ ਹੋਣਾ ਚਾਹੀਦਾ ਕਿ ਮੇਰੇ ਗੁਰੂ ਤੋਂ ਵੱਡਾ ਕੋਈ ਨਹੀਂ। ਤੇ ਜੇ ਇਹ ਮਾਣ ਅਸੀਂ ਝੂਠਾ ਨਹੀਂ ਕਰਨੇ, ਸੱਚਾਈ ਹੈ।
ਇਹ ਤੇ ਬਿਲਕੁਲ ਸਾਰੀ ਦੁਨੀਆ ਜਾਣਦੀ ਹੈ ਵੀ ਗੁਰੂ ਨਾਨਕ ਦੇ ਘਰ ਤੋਂ ਵੱਡਾ ਦੁਨੀਆ ਤੇ ਕਿਹੜਾ ਘਰ ਹੈ।
ਇਹ ਤੇ ਬਿਲਕੁਲ ਸਾਰੀ ਦੁਨੀਆ ਜਾਣਦੀ ਹੈ ਵੀ ਗੁਰੂ ਨਾਨਕ ਦੇ ਘਰ ਤੋਂ ਵੱਡਾ ਦੁਨੀਆ ਤੇ ਕਿਹੜਾ ਘਰ ਹੈ।
ਤੇ ਜੇ ਗੁਰੂ ਨਾਨਕ ਵਰਗਾ ਸਾਡਾ ਸਤਿਗੁਰੂ ਹੈ ਤੇ ਉਸ ਮਾਲਕ ਦੇ ਹੁੰਦਿਆਂ ਸਾਨੂੰ ਕਿਸੇ ਦਾ ਡਰ ਨਹੀਂ ਹੈ, ਕਿਸੇ ਦਾ ਭਰਮ ਨਹੀਂ ਹੈ।
ਜੇ ਗੁਰੂ ਨਾਨਕ ਵਰਗਾ ਸਾਡਾ ਸਤਿਗੁਰੂ ਹੈ ਤੇ ਉਸ ਮਾਲਕ ਦੇ ਹੁੰਦਿਆਂ ਸਾਨੂੰ ਕਿਸੇ ਦਾ ਡਰ ਨਹੀਂ ਹੈ, ਕਿਸੇ ਦਾ ਭਰਮ ਨਹੀਂ ਹੈ।
ਮਹਾਰਾਜ ਆਖਦੇ ਆ ਬਸ ਉਸ ਸਤਿਗੁਰੂ ਦੀ ਤੂੰ ਸੇਵਾ ਕਰੀ ਚੱਲ ਪਿਆਰ ਨਾਲ, ਕਿਉਂਕਿ ਉਹਦੀ ਸੇਵਾ ਕਰਕੇ ਹੀ ਰੱਬ ਦੇ ਮਹੱਲ ਤੱਕ ਪਹੁੰਚੀਦਾ ਤੇ ਇਸ ਨਾ ਤਰ ਸਕਣ ਵਾਲੇ ਭਵਸਾਗਰ ਨੂੰ ਵੀ ਸਹਿਜੇ ਹੀ ਤਰ ਜਾਈਦਾ।
ਮਹਾਰਾਜ ਆਖਦੇ ਆ ਬਸ ਉਸ ਸਤਿਗੁਰੂ ਦੀ ਤੂੰ ਸੇਵਾ ਕਰੀ ਚੱਲ ਪਿਆਰ ਨਾਲ, ਕਿਉਂਕਿ ਉਹਦੀ ਸੇਵਾ ਕਰਕੇ ਹੀ ਰੱਬ ਦੇ ਮਹੱਲ ਤੱਕ ਪਹੁੰਚੀਦਾ ਤੇ ਇਸ ਨਾ ਤਰ ਸਕਣ ਵਾਲੇ ਭਵਸਾਗਰ ਨੂੰ ਵੀ ਸਹਿਜੇ ਹੀ ਤਰ ਜਾਈਦਾ।
ਆਖਦੇ ਆ ਗੁਰ ਸੇਵਾ ਮਹਿਲ ਪਾਈਐ, ਗੁਰੂ ਦੀ ਚਾਕਰੀ ਕਰਨ ਨਾਲ, ਗੁਰੂ ਦੀ ਸੇਵਾ ਕਰਨ ਦੇ ਨਾਲ ਮਾਲਕ ਦੇ ਘਰ ਵਿੱਚ ਥਾਂ ਮਿਲਦੀ, ਉਹ ਮਹੱਲ ਪ੍ਰਾਪਤ ਹੁੰਦਾ ਹੈ।
ਆਖਦੇ ਆ ਗੁਰ ਸੇਵਾ ਮਹਿਲ ਪਾਈਐ। ਗੁਰੂ ਦੀ ਚਾਕਰੀ ਕਰਨ ਨਾਲ, ਗੁਰੂ ਦੀ ਸੇਵਾ ਕਰਨ ਦੇ ਨਾਲ ਮਾਲਕ ਦੇ ਘਰ ਵਿੱਚ ਥਾਂ ਮਿਲਦੀ, ਮਹੱਲ ਪ੍ਰਾਪਤ ਹੁੰਦਾ ਹੈ।
ਜਗ ਦੁੱਤਰ ਤਰੀਐ।
ਜਗ ਦੁੱਤਰ ਤਰੀਐ।
ਦੁੱਤਰ ਦਾ ਅਰਥ ਹੈ ਜਿਹੜਾ ਤਰਨਾ ਬਹੁਤ ਔਖਾ ਹੈ, ਵਿਖਮ ਹੈ, ਉਹਨੂੰ ਦੁੱਤਰ ਕਹਿੰਦੇ ਆ ਵੀ ਤਰਨਾ ਤਰਿਆ ਨਹੀਂ ਜਾਣਾ ਹੈ।
ਦੁੱਤਰ ਦਾ ਅਰਥ ਹੈ ਜਿਹੜਾ ਤਰਨਾ ਬਹੁਤ ਔਖਾ ਹੈ, ਵਿਖਮ ਹੈ, ਉਹਨੂੰ ਦੁੱਤਰ ਕਹਿੰਦੇ ਆ ਵੀ ਤਰਨਾ ਤਰਿਆ ਨਹੀਂ ਜਾਣਾ ਹੈ।
ਜਿਹੜਾ ਇਹ ਭਵਸਾਗਰ ਹੈ ਇਹ ਇਸੇ ਤਰ੍ਹਾਂ ਹੈ।
ਜਿਹੜਾ ਇਹ ਭਵਸਾਗਰ ਹੈ ਇਹ ਇਸੇ ਤਰ੍ਹਾਂ ਹੈ।
ਮਹਾਰਾਜ ਆਖਦੇ ਆ ਪਰ ਇਹ ਵੀ ਬੰਦਾ ਸਹਿਜੇ ਤਰ ਜਾਂਦਾ, ਪਰ ਹੋਵੇ ਪਿਆਰ ਨਾਲ ਗੁਰੂ ਦੀ ਸੇਵਾ ਕਰਨ ਵਾਲਾ।
ਮਹਾਰਾਜ ਆਖਦੇ ਆ ਪਰ ਇਹ ਵੀ ਬੰਦਾ ਸਹਿਜੇ ਤਰ ਜਾਂਦਾ, ਪਰ ਹੋਵੇ ਪਿਆਰ ਨਾਲ ਗੁਰੂ ਦੀ ਸੇਵਾ ਕਰਨ ਵਾਲਾ।
ਵੈਸੇ ਵੀ ਗੁਰੂ ਦੀ ਸੇਵਾ ਵਿੱਚੋਂ ਬੜਾ ਕੁਝ ਮਿਲਦਾ ਹੈ ਜੀ।
ਵੈਸੇ ਵੀ ਗੁਰੂ ਦੀ ਸੇਵਾ ਵਿੱਚੋਂ ਬੜਾ ਕੁਝ ਮਿਲਦਾ ਹੈ ਜੀ।
ਮਹਾਰਾਜ ਨੇ ਵੀ ਨਹੀਂ ਆਖਿਆ ਕਿ ਗੁਰ ਸੇਵਾ ਤੇ ਸੁਖ ਊਪਜੈ ਫਿਰ ਦੁੱਖ ਨਾ ਲੱਗੈ ਆਏ, ਜੰਮਣ ਮਰਨਾ ਮਿਟ ਗਿਆ ਕਾਲੈ ਕਾ ਕਿਛ ਨਾ ਵਸਾਏ।
ਮਹਾਰਾਜ ਨੇ ਵੀ ਨਹੀਂ ਆਖਿਆ ਕਿ ਗੁਰ ਸੇਵਾ ਤੇ ਸੁਖ ਊਪਜੈ ਫਿਰ ਦੁੱਖ ਨਾ ਲੱਗੈ ਆਏ, ਜੰਮਣ ਮਰਨਾ ਮਿਟ ਗਿਆ ਕਾਲੈ ਕਾ ਕਿਛ ਨਾ ਵਸਾਏ।
ਮੌਤ ਦਾ ਤੇ ਭਉ ਹੀ ਨਹੀਂ ਲਾਗੇ ਆਉਂਦਾ ਜੀ ਉੱਥੇ, ਉਹਦਾ ਤੇ ਕੋਈ ਵੱਸ ਹੀ ਨਹੀਂ ਚੱਲਦਾ ਮੌਤ ਦਾ।
ਮੌਤ ਦਾ ਤੇ ਭਉ ਹੀ ਨਹੀਂ ਲਾਗੇ ਆਉਂਦਾ ਜੀ, ਉਹਦਾ ਤੇ ਕੋਈ ਵੱਸ ਨਹੀਂ ਚੱਲਦਾ ਮੌਤ ਦਾ।
ਜਾਂ ਮਹਾਰਾਜ ਇੱਕ ਬਚਨ ਹੋਰ ਕਰਦੇ ਆ, ਸਤਿਗੁਰੂ ਜੀ ਆਖਦੇ ਆ ਚਾਕਰ ਦੀ ਸੇਵਾ ਉਦੋਂ ਥਾਂ ਪੈਂਦੀ ਹੈ ਜਦੋਂ ਉਹਦੇ ਮਾਲਕ ਦਾ ਮਨ ਮੰਨ ਜਾਏ।
ਜਾਂ ਮਹਾਰਾਜ ਇੱਕ ਬਚਨ ਹੋਰ ਕਰਦੇ ਆ, ਸਤਿਗੁਰੂ ਜੀ ਆਖਦੇ ਆ ਚਾਕਰ ਦੀ ਸੇਵਾ ਉਦੋਂ ਥਾਂ ਪੈਂਦੀ ਹੈ ਜਦੋਂ ਉਹਦੇ ਮਾਲਕ ਦਾ ਮਨ ਮੰਨ ਜਾਏ।
ਇਹ ਵੀ ਜ਼ਰੂਰੀ ਹੈ, ਮਾਲਕ ਦਾ ਮਨ ਮੰਨਣਾ ਜ਼ਰੂਰ ਸਭ ਤੋਂ ਵੱਡੀ ਗੱਲ ਹੈ।
ਇਹ ਵੀ ਜ਼ਰੂਰੀ ਹੈ, ਮਾਲਕ ਦਾ ਮਨ ਮੰਨਣਾ ਜ਼ਰੂਰ ਸਭ ਤੋਂ ਵੱਡੀ ਗੱਲ ਹੈ।
ਵੇਖੋ ਤੁਸੀਂ ਸੇਵਾ ਕਰਦੇ ਹੋ, ਸੇਵਾ ਉਸ ਸੇਵਾ ਨੂੰ ਭਾਗ ਲੱਗਣਾ ਜੇ ਜਿਹੜੀ ਸੇਵਾ ਗੁਰੂ ਨੂੰ ਭਾ ਗਈ, ਜਿਹੜੀ ਸੇਵਾ ਗੁਰੂ ਨੂੰ ਜੱਚ ਗਈ, ਹਾਂ ਵੀ ਆਹ ਸੇਵਾ ਠੀਕ ਹੈ, ਉਹ ਸੇਵਾ ਥਾਂ ਪੈ ਜਾਣੀ।
ਵੇਖੋ ਤੁਸੀਂ ਸੇਵਾ ਕਰਦੇ ਹੋ, ਸੇਵਾ ਉਸ ਸੇਵਾ ਨੂੰ ਭਾਗ ਲੱਗਣਾ ਜੇ ਜਿਹੜੀ ਸੇਵਾ ਗੁਰੂ ਨੂੰ ਭਾ ਗਈ, ਜਿਹੜੀ ਸੇਵਾ ਗੁਰੂ ਨੂੰ ਜੱਚ ਗਈ, ਹਾਂ ਵੀ ਆਹ ਸੇਵਾ ਠੀਕ ਹੈ, ਉਹ ਸੇਵਾ ਥਾਂ ਪੈ ਜਾਣੀ।
ਮਹਾਰਾਜ ਨੇ ਬਚਨ ਕਿਹਾ ਨਾ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ।
ਮਹਾਰਾਜ ਨੇ ਬਚਨ ਕਿਹਾ ਨਾ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ।
ਜਿਹੜੀ ਸੇਵਾ ਤੇ ਗੁਰੂ ਦਾ ਮਨ ਮੰਨ ਗਿਆ, ਤੇ ਗੁਰੂ ਦਾ ਮਨ ਪਤਾ ਕਿਹੜੀ ਸੇਵਾ ਤੇ ਮੰਨਦਾ?
ਜਿਹੜੀ ਸੇਵਾ ਤੇ ਗੁਰੂ ਦਾ ਮਨ ਮੰਨ ਗਿਆ, ਤੇ ਗੁਰੂ ਦਾ ਮਨ ਪਤਾ ਕਿਹੜੀ ਸੇਵਾ ਤੇ ਮੰਨਦਾ?
ਉਸ ਸੇਵਾ ਤੇ ਜਿਹੜੀ ਮਨ ਸੇਵਾ ਪਿਆਰ ਨਾਲ, ਭਾਵਨਾ ਨਾਲ ਤੇ ਮੈਂ ਖਤਮ ਕਰਕੇ ਕੀਤੀ ਜਾਵੇ, ਉਸ ਸੇਵਾ ਤੇ ਗੁਰੂ ਖੁਸ਼ ਹੁੰਦਾ।
ਉਸ ਸੇਵਾ ਤੇ ਜਿਹੜੀ ਮਨ ਸੇਵਾ ਪਿਆਰ ਨਾਲ, ਭਾਵਨਾ ਨਾਲ ਤੇ ਮੈਂ ਖਤਮ ਕਰਕੇ ਕੀਤੀ ਜਾਵੇ, ਉਸ ਸੇਵਾ ਤੇ ਗੁਰੂ ਖੁਸ਼ ਹੁੰਦਾ।
ਯਾਦ ਰੱਖਿਓ, ਉਸ ਸੇਵਾ ਤੇ, ਉਸ ਸੇਵਾ ਨੂੰ ਭਾਗ ਲੱਗਣੇ ਆ ਜਿਹੜੀ ਸੇਵਾ ਬਿਲਕੁਲ ਬੰਦਾ ਨਿਮਰਤਾ ਵਿੱਚ, ਅਧੀਨਗੀ ਵਿੱਚ ਕਰਦਾ।
ਯਾਦ ਰੱਖਿਓ, ਉਸ ਸੇਵਾ ਤੇ, ਉਸ ਸੇਵਾ ਨੂੰ ਭਾਗ ਲੱਗਣੇ ਆ ਜਿਹੜੀ ਸੇਵਾ ਬਿਲਕੁਲ ਬੰਦਾ ਨਿਮਰਤਾ ਵਿੱਚ, ਅਧੀਨਗੀ ਵਿੱਚ ਕਰਦਾ।
ਹੁਣ ਸੇਵਾ ਤੇ ਭਾਈ ਜੇਠਾ ਜੀ ਵੀ ਕਰਦੇ ਸਨ, ਸੇਵਾ ਤੇ ਭਾਈ ਰਾਮਾ ਵੀ ਕਰਦਾ ਹੈ।
ਹੁਣ ਸੇਵਾ ਤੇ ਭਾਈ ਜੇਠਾ ਜੀ ਵੀ ਕਰਦੇ ਸਨ, ਸੇਵਾ ਤੇ ਭਾਈ ਰਾਮਾ ਵੀ ਕਰਦਾ ਹੈ।
ਗੁਰੂ ਅਮਰਦਾਸ ਮਹਾਰਾਜ ਦੇ ਦੋ ਜਵਾਈ ਆ, ਭਾਈ ਜੇਠਾ ਵੀ ਗੁਰੂ ਰਾਮਦਾਸ ਮਹਾਰਾਜ ਤੇ ਭਾਈ ਰਾਮਾ ਜੀ, ਸੇਵਾ ਦੋਵੇਂ ਕਰਦੇ ਆ।
ਗੁਰੂ ਅਮਰਦਾਸ ਮਹਾਰਾਜ ਦੇ ਦੋ ਜਵਾਈ ਆ, ਭਾਈ ਜੇਠਾ ਵੀ ਗੁਰੂ ਰਾਮਦਾਸ ਮਹਾਰਾਜ ਤੇ ਭਾਈ ਰਾਮਾ ਜੀ, ਸੇਵਾ ਦੋਵੇਂ ਕਰਦੇ ਆ।
ਇਹ ਨਹੀਂ ਵੀ ਇਕੱਲੇ ਗੁਰੂ ਰਾਮਦਾਸ ਟੋਕਰੀਆਂ ਢੋਂਦੇ ਆ, ਭਾਈ ਰਾਮਾ ਵੀ ਸੇਵਾ ਕਰਦਾ ਸੀ ਉੱਥੇ।
ਇਹ ਨਹੀਂ ਵੀ ਇਕੱਲੇ ਗੁਰੂ ਰਾਮਦਾਸ ਟੋਕਰੀਆਂ ਢੋਂਦੇ ਆ, ਭਾਈ ਰਾਮਾ ਵੀ ਸੇਵਾ ਕਰਦਾ ਸੀ ਉੱਥੇ।
ਤੇ ਜਿੱਦਣ ਪ੍ਰੀਖਿਆ ਹੋਈ ਸੀ,
ਤੇ ਜਿੱਦਣ ਪ੍ਰੀਖਿਆ ਹੋਈ ਸੀ,
ਪ੍ਰੀਖਿਆ ਦੋਵਾਂ ਦੀ ਹੋਈ ਸੀ, ਗੁਰੂ ਰਾਮਦਾਸ ਜੀ ਦੀ ਤੇ ਭਾਈ ਰਾਮਾ ਜੀ ਦੀ। ਪਰ ਉਸ ਪ੍ਰੀਖਿਆ ਵਿੱਚੋਂ ਉਹ ਪਾਸ ਹੋਇਆ ਜਿਹੜੀ ਸੇਵਾ ਵਿੱਚ ਨਿਮਰਤਾ ਹੈ, ਜਿਹਨੇ ਆਪਣੇ ਮਨ ਨੂੰ ਖਤਮ ਕੀਤਾ ਪਿਆ, ਉਹਨੂੰ ਤਖਤ ਮਿਲਿਆ। ਮਹਾਰਾਜ ਕਹਿੰਦੇ ਗੁਰ ਸੇਵਾ ਮਹਿਲ ਪਾਈਐ। ਮਹੱਲਾਂ ਦੀ ਸਰਦਾਰੀ, ਤਖਤਾਂ ਦੀ ਮਲਕੀਅਤ ਉਹਨਾਂ ਨੂੰ ਮਿਲਦੀ ਹੈ ਜਿਹੜੇ ਗੁਰੂ ਦੀ ਸੇਵਾ ਬਿਲਕੁਲ ਨਿਮਰਤਾ ਨਾਲ ਕਰਦੇ ਆ। ਉਹ ਗੁਰੂ ਰਾਮਦਾਸ ਵਰਗੀ ਸੇਵਾ ਉਹ ਸਾਨੂੰ ਸਿਖਾ ਕੇ ਗਏ ਆ ਜੀ ਵੀ ਇਵੇਂ ਭਾਗ ਲਈਦੇ ਆ, ਇਵੇਂ ਬਖਸ਼ਿਸ਼ਾਂ ਮਿਲਦੀਆਂ ਨੇ। ਇਸ ਕਰਕੇ ਮਹਾਰਾਜ ਕਹਿੰਦੇ ਵੀ ਸੇਵਾ ਤੇ ਗੁਰੂ ਦਾ ਮਨ ਮੰਨਣਾ ਜ਼ਰੂਰੀ ਹੈ, ਤਾਂ ਗੱਲ ਬਣਨੀ ਹੈ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਜੇ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਪੰਨੇ। ਉਸ ਚਾਕਰ ਦੇ ਸਭ ਪਾਪ ਮਾੜੇ ਕਰਮ ਸਭ ਖਤਮ ਹੋ ਜਾਂਦੇ ਆ ਜਦੋਂ ਦੀ ਸੇਵਾ ਗੁਰੂ ਨੂੰ ਪਾ ਜਾਏ। ਇੱਥੇ ਮਹਾਰਾਜ ਕਹਿੰਦੇ ਗੁਰ ਸੇਵਾ ਮਹਿਲ ਪਾਈਐ, ਜਗ ਦੁੱਤਰ ਤਰੀਐ, ਦ੍ਰਿਸ਼ਟ ਤੇਰੀ ਸੁਖ ਪਾਈਐ, ਮਨ ਮਾਹੀ ਨਿਧਾਨਾ। ਸਤਿਗੁਰੂ ਜੀ ਤੇਰੀ ਅੰਮ੍ਰਿਤ ਵਰਗੀ ਦ੍ਰਿਸ਼ਟੀ ਹੀ ਕਿਤੇ ਹੋ ਜਾਏ ਨਾ, ਉਹਦੇ ਨਾਲ ਹੀ ਚਾਕਰ ਨੂੰ ਸੁੱਖ ਮਿਲ ਜਾਂਦਾ ਹੈ। ਤੇ ਮਨ ਵਿੱਚ ਹੇ ਗੁਣੀ ਨਿਧਾਨ ਮਾਲਕ ਜੀ ਤੁਸੀਂ ਟਿਕ ਜਾਂਦੇ ਹੋ। ਜਾ ਕੋ ਤੁਮ ਕਿਰਪਾਲ ਭਏ, ਜਿਨ੍ਹਾਂ ਤੇ ਤੁਸੀਂ ਆਪਣੀ ਕਿਰਪਾ ਵਰਤਾ ਦਿੱਤੀ ਕਿਰਪਾਲੂ ਪ੍ਰਭੂ ਜੀ, ਸੇਵਕ ਸੇ ਪਰਵਾਨਾ, ਉਹ ਸੇਵਕ ਪ੍ਰਵਾਨ ਹੋ ਜਾਂਦਾ ਹੈ। ਤੇ ਅਖੀਰ ਤੇ ਕਹਿ ਦਿੱਤਾ ਅੰਮ੍ਰਿਤ ਰਸ ਹਰ ਕੀਰਤਨੋ ਕੋ ਵਿਰਲਾ ਪੀਵੈ। ਸਤਿਗੁਰੂ ਜੀ ਸੇਵਾ ਵੀ ਕਰੇ ਤੇ ਨਾਲ ਤੁਹਾਡੇ ਨਾਮ ਦਾ ਅੰਮ੍ਰਿਤ ਰਸ ਪੀਵੇ, ਜੋ ਤੁਹਾਡੀ ਕੀਰਤੀ ਦਾ, ਤੁਹਾਡੇ ਗੁਣਾਂ ਨੂੰ ਗਾਉਣ ਦਾ, ਇਹਨੂੰ ਕੋਈ ਵਿਰਲਾ ਪੀਂਦਾ, ਹਰ ਬੰਦਾ ਨਹੀਂ ਪੀ ਸਕਦਾ। ਨਾ ਕੋਈ ਹਰ ਬੰਦਾ ਸੇਵਾ ਕਰ ਸਕਦਾ ਨਿਮਰਤਾ ਨਾਲ, ਤੇ ਨਾ ਕੋਈ ਹਰ ਬੰਦਾ ਪਰਮਾਤਮਾ ਦੇ ਅੰਮ੍ਰਿਤ ਰਸ ਨੂੰ ਪੀ ਸਕਦਾ। ਅੰਮ੍ਰਿਤ ਰਸ ਹਰ ਕੀਰਤਨੋ ਕੋਈ ਵਿਰਲਾ ਪੀਵੈ। ਤੇ ਨਾਲ ਕਹਿ ਦਿੱਤਾ ਵਜਹੁ ਨਾਨਕ ਮਿਲੈ ਏਕ ਨਾਮ, ਰਿੱਧ ਜਪ ਜਪ ਜੀਵੈ। ਵਜਹੁ ਸ਼ਬਦ ਬੜਾ ਪਿਆਰਾ ਸ਼ਬਦ ਹੈ, ਚਾਕਰ ਦੇ ਨਾਲ ਪੂਰਾ ਢੁਕਦਾ ਹੈ। ਵਜਹੁ ਦਾ ਅਰਥ ਵਜ਼ੀਫਾ ਵੀ ਹੁੰਦਾ ਹੈ ਜੀ, ਤਨਖਾਹ ਵੀ ਹੁੰਦਾ ਹੈ। ਮਹਾਰਾਜ ਆਖਦੇ ਜਿਹੜਾ ਚਾਕਰ ਚਾਕਰੀ ਕਰਦਾ ਹੈ ਨਾ, ਜਦੋਂ ਗੁਰੂ ਖੁਸ਼ ਹੋ ਜਾਂਦਾ ਨਾ ਪੂਰਾ ਉਤੇ, ਤੇ ਵੇਖੋ ਵਜ਼ੀਫਾ ਉਹਨਾਂ ਵਿਦਿਆਰਥੀਆਂ ਦਾ ਲੱਗਦਾ ਹੁੰਦਾ ਜਿਹੜੇ ਲਾਇਕ ਹੋਣ। ਹਰ ਇੱਕ ਦਾ ਥੋੜਾ ਲੱਗਦਾ ਹੈ ਨਾ, ਜਿਹੜੇ ਲਾਇਕ ਹੋਣ। ਤਨਖਾਹ ਮਾਲਕ ਚੰਗੀ ਉਹਨੂੰ ਦਿੰਦਾ ਹੈ ਜਿਹਦਾ ਕੰਮ ਉਹਨੂੰ ਪਸੰਦ ਆਵੇ। ਮਹਾਰਾਜ ਆਖਦੇ ਆ, ਜੇ ਤੇਰੀ ਚਾਕਰੀ ਮਾਲਕ ਨੂੰ ਭਾ ਗਈ ਨਾ, ਤੇ ਸੇਵਾ ਮਾਲਕ ਨੂੰ ਭਾ ਗਈ, ਉਹਦਾ ਮਨ ਮੰਨ ਗਿਆ, ਮਹਾਰਾਜ ਆਖਦੇ ਆ, ਤੈਨੂੰ ਮਾਲਕ ਨੇ ਇਹੋ ਜਿਹਾ ਵਜ਼ੀਫਾ ਦੇ ਦੇਣਾ, ਇਹੋ ਜਿਹੀ ਤਨਖਾਹ ਦੇ ਦੇਣੀ ਹੈ ਜਿਹੜੀ ਤਨਖਾਹ ਅੱਜ ਤੱਕ ਕਿਸੇ ਸੇਵਕ ਨੂੰ ਨਹੀਂ ਮਿਲੀ ਹੋਣੀ। ਵਜਹੋ ਨਾਨਕ ਮਿਲੈ ਏਕ ਨਾਮ। ਤੇ ਉਹਨੇ ਤੈਨੂੰ ਤਨਖਾਹ ਤੇ ਵਜ਼ੀਫਾ ਦੇਣਾ ਕਿਹੜਾ ਹੈ? ਉਹਨੇ ਆਪਣਾ ਅੰਮ੍ਰਿਤ ਨਾਮ ਹੀ ਤੇਰੇ ਹਿਰਦੇ ਵਿੱਚ ਟਿਕਾ ਦੇਣਾ। ਉਹਨੇ ਖੁਦ ਆਪਣੇ ਆਪ ਨੂੰ ਤੈਨੂੰ ਸੌਂਪ ਦੇਣਾ। ਇਹ ਤੋਂ ਵੱਡੀ ਦੱਸੋ ਇੱਕ ਚਾਕਰ ਲਈ ਕੀ ਗੱਲ ਹੋ ਸਕਦੀ ਹੈ ਕਿ ਮਾਲਕ ਖੁਦ ਉਹਨੂੰ ਆਪਣੇ ਵਰਗਾ ਹੀ ਬਣਾ ਲਵੇ ਨਾ ਜੀ। ਮਹਾਰਾਜ ਕਹਿੰਦੇ ਆ, ਵਜਹੋ ਨਾਨਕ ਮਿਲੈ ਏਕ ਨਾਮ, ਰਿੱਧ ਜਪ ਜਪ ਜੀਵੈ। ਉਹਦੇ ਹਿਰਦੇ ਵਿੱਚ ਨਾਮ ਟਿਕਦਾ, ਉਹ ਫਿਰ ਉਸ ਨਾਮ ਨੂੰ ਜਪ ਜਪ ਕੇ ਜਿਉਂਦਾ ਹੈ। ਅੱਜ ਦੇ ਸ਼ਬਦ ਵਿੱਚ ਮਹਾਰਾਜ ਜੀਆਂ ਨੇ ਇਹ ਕਿਰਪਾ ਵਰਤਾਈ ਹੈ ਕਿ ਸੇਵਾ ਕਰਨੀ ਹੈ, ਚਾਕਰੀ ਕਰਨੀ ਹੈ ਤੇ ਨਿਮਰਤਾ ਨਾਲ ਕਰੀ, ਮੈਂ ਨੂੰ ਅੰਦਰੋਂ ਮਿਟਾ ਕੇ ਪਿਆਰ ਨਾਲ ਤੇ ਭਾਵਨਾ ਨਾਲ ਕਰੀ ਜੇ ਭਾਗ ਲੈਣਾ ਚਾਹੁੰਦਾ। ਸਤਿਗੁਰੂ ਜੀ ਕਿਰਪਾ ਕਰਨ। ਆਓ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉਦਮ ਦੇ ਸਦਕਾ ਆਪਾਂ ਥੋੜਾ ਜਿਹਾ ਨਾਮ ਜਪ ਲਈਏ। ਸਾਰੇ ਕਿਰਪਾ ਕਰਿਓ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।